ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਲਈ ਸਟਾਰਟਅੱਪ ਪੰਜਾਬ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਦੀ ਸ਼ੁਰੂਆਤ ਜਲੰਧਰ ਦੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਅੱਜ ਅਫੀਸ਼ੀਅਲੀ ਕਰਤੀ ਗਈ ਹੈ। ਭਗਵੰਤ ਸਿੰਘ ਮਾਨ ਅਤੇ ਕੇਂਦਰੀ ਮੰਤਰੀ ਵੱਲੋਂ ਅਨਾਉਂਸਮੈਂਟ ਕੀਤੀ ਗਈ ਔਰ ਜਿਹੜੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜਾਂ ਵੱਖ-ਵੱਖ ਕਾਲਜਾਂ ਚੋਂ ਪੜ੍ਹੇ ਹੋਏ, ਯੂਨੀਵਰਸਿਟੀ ਤੋਂ ਪੜ੍ਹੇ ਹੋਏ, ਵੱਖ-ਵੱਖ ਇਨੋਵੇਸ਼ਨ ਕਰਨ ਵਾਲੇ ਲੋਕ ਇੱਥੇ ਪਹੁੰਚੇ, ਜਿਨ੍ਹਾਂ ਵੱਲੋਂ ਅਲੱਗ-ਅਲੱਗ ਪ੍ਰੋਡਕਟ ਬਣਾਏ ਜਾ ਰਹੇ ਨੇ, ਕੁਝ ਕੁਝ ਬਣਾਇਆ ਜਾ ਰਿਹਾ ਆਪਣਾ ਵਪਾਰ ਤਾਂ ਕਿ ਲੋਕ ਪੰਜਾਬ ਦੇ ਨੌਜਵਾਨ ਕਰ ਸਕਣ। ਸਾਡੇ ਨਾਲ ਵੀਰ ਨੇ, ਗੱਲਬਾਤ ਕਰਾਂਗੇ ਕੀ ਕੁਝ ਲੈ ਕੇ ਨੇ। ਸਰ, ਕੀ ਤੁਹਾਡਾ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਹੈਲੋ, ਮਾਈਸੈਲਫ ਪ੍ਰੋਫੈਸਰ ਗੁਰਵੀਕ, ਅਸੀਂ ਬਠਿੰਡੇ ਤੋਂ ਆਏ ਜੀ। ਅਸੀਂ ਇੱਥੇ ਪਹਿਲਾਂ ਲਵਲੀ ਪੜ੍ਹਾਉਂਦੇ ਰਹੇ ਹਾਂ ਤੇ ਹੁਣ ਅਸੀਂ ਆਪਦਾ ਇੱਕ ਸਟਾਰਟਅਪ ਕੀਤਾ, ਇੱਕ ਆਪਦਾ ਬਿਜ਼ਨਸ ਸ਼ੁਰੂ ਕੀਤਾ। ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਇੱਕ ਕਣਕ ਹੁੰਦੀ ਹੈ, ਇੱਕ ਚਾਵਲ ਹੁੰਦੇ ਆ, ਪਰ ਉਹ ਦੋਨੇ ਹੀ ਖਰਾਬ ਹੋ ਚੁੱਕੇ ਆ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਕੋਈ ਉਹਨੂੰ ਐਕਸੈਪਟ ਨਹੀਂ ਕਰ ਰਿਹਾ। ਸੋ ਅਸੀਂ ਆਟੇ ਨੂੰ, ਹਿੰਦੁਸਤਾਨ ਦੇ ਆਟੇ ਨੂੰ ਬਦਲਣ ਵਾਸਤੇ ਆਪਦਾ ਇੱਕ ਬ੍ਰਾਂਡ ਸ਼ੁਰੂ ਕੀਤਾ, ਉਹਦਾ ਨਾਮ ਹੈ ਜਬ ਮਰਜੀ।
ਅੱਛਾ, ਜਬ ਮਰਜ਼ੀ ਵਾਲਾ ਕਨਸੈਪਟ ਕੀ ਸੀ?
ਜਬ ਮਰਜੀ, ਹਾਂ, ਜਬ ਮਰਜੀ ਦਾ ਮਤਲਬ ਕਿ ਇੱਕ ਪੇਸ਼ੈਂਟ ਕੋਈ ਵੀ ਜਿਹਨੂੰ ਬਿਮਾਰੀ ਹੋ ਗਈ ਹੈ, ਜੋ ਮਰਜੀ, ਜਦੋਂ ਮਰਜੀ, ਜਬ ਮਰਜੀ ਨਹੀਂ ਖਾ ਸਕਦਾ, ਪਰ ਸਾਡੇ ਪ੍ਰੋਡਕਟ ਨਾਲ ਖਾ ਸਕਦਾ ਹੈ, ਦਮ ਨਾਲ। ਭਲਾ ਉਹ ਸ਼ੂਗਰ ਦਾ ਪੇਸ਼ੈਂਟ ਹੈ ਜੀ, ਭਲਾ ਉਹ ਕਿਸੇ ਨੂੰ ਕਨਸਟੀਪੇਸ਼ਨ ਹੋ ਜਾਂਦੀ ਹੈ, ਉਹਦੇ ਵਾਸਤੇ ਗੱਟ ਕੇਅਰ ਆਟਾ ਬਣਾਇਆ ਹੈ। ਜੇ ਬੱਚੇ ਰੋਟੀ ਨਹੀਂ ਖਾਂਦੇ, ਉਹਨਾਂ ਵਾਸਤੇ ਨੰਨਾ ਫਰਿਸ਼ਤਾ ਆਟਾ ਬਣਾਇਆ, ਬਹੁਤ ਟੇਸਟੀ ਆਟਾ ਹੈ। ਜੋ ਬੱਚੇ ਦੀ ਡਿਵੈਲਪਮੈਂਟ ਵਾਸਤੇ ਜੋ ਇਨਗਰੀਡੀਐਂਟਸ ਚਾਹੀਦੇ ਆ ਉਹਨੂੰ, ਉਹ ਸਾਰਾ ਕੁਝ ਪਾਇਆ ਹੈ। ਇਹ ਸ਼ੂਗਰ ਕੇਅਰ ਆਟੇ ਦੀ ਆਪਣੀ ਨਵੀਂ ਪੈਕਿੰਗ ਹੈ। ਬੱਚੇਦਾਨੀ ਦੀਆਂ ਜੇ ਗੰਢਾਂ ਹੋ ਜਾਂਦੀਆਂ, ਉਹਦੇ ਵਾਸਤੇ ਵੀਮਨ ਕੇਅਰ ਆਟਾ ਹੈ, ਕਿਉਂਕਿ ਨਾਰਮਲੀ ਕੀ ਹੁੰਦਾ ਹੈ, ਆਇਰਨ ਦੀ ਕਮੀ ਹੋ ਜਾਂਦੀ ਹੈ ਜਦੋਂ ਬੱਚਾ ਹੋਣ ਵਾਲਾ ਹੁੰਦਾ ਹੈ, ਜਾਪੇ ਦੇ ਵਿੱਚ ਆਪਣੀਆਂ ਬੁੜੀਆਂ ਹੁੰਦੀਆਂ, ਉਦੋਂ ਘਾਟ ਹੋ ਜਾਂਦੀ ਹੈ, ਉਹਨਾਂ ਦੇ ਅਕੋਰਡਿੰਗ ਵੂਮਨ ਕੇਅਰ ਆਟਾ ਆ ਗਿਆ। 4 ਮਹੀਨਿਆਂ ਦੇ ਵਿੱਚ 50% ਤੁਹਾਡੀ ਸ਼ੂਗਰ ਕੰਟਰੋਲ ਇਸ ਆਟੇ ਦੇ ਨਾਲ ਹੋ ਜਾਊਗੀ। ਨੈਚੁਰਲੀ ਮਿਲਟਸ ਤੇ ਆਯੁਰਵੇਦਾ ਇਹਦੇ ਵਿੱਚ ਸਾਰੇ ਪਾਏ ਹੋਏ ਆ, ਕਲੀਨਿਕਲੀ ਸਟੱਡੀ ਹੋਈ ਹੈ, ਸਾਰੀ ਟ੍ਰਾਇਲਸ ਹੋਏ ਹੈ, ਰਿਸਰਚਸ ਹੋਈਆਂ ਪੇਸ਼ੈਂਟ ਦੇ ਉੱਪਰ। ਅਰਾਊਂਡ ਇਸ ਟਾਈਮ ਕੱਲੇ ਪੰਜਾਬ ਦੇ ਵਿੱਚ 4 ਤੋਂ 5 ਹਜ਼ਾਰ ਬੰਦਾ ਆਪਣਾ ਇਹ ਆਟਾ ਖਾ ਰਿਹਾ ਤੇ ਆਪਦੀ ਸ਼ੂਗਰ 50 ਤੋਂ 60% ਠੀਕ ਕਰ ਚੁੱਕੇ ਨੇ। ਦਵਾਈਆਂ ਦੀ ਲੋੜ ਨਹੀਂ ਪੈਂਦੀ ਇਹਦੇ ਨਾਲ, ਕਿਉਂਕਿ ਜੇ ਬੰਦਾ ਦੋ ਟਾਈਮ ਸਰ ਸਵੇਰ ਖਾਣੀ ਹੈ ਰੋਟੀ ਬੰਦੇ ਨੇ, ਦੋ ਟਾਈਮ ਸ਼ਾਮ ਖਾਣੀ ਹੈ, ਜੇ ਆਪਾਂ ਉਹਦੇ ਵਿੱਚ ਹੀ ਉਹਨੂੰ ਦਵਾਈ ਤੇ ਇਲਾਜ ਦੇ ਦਈਏ ਤੇ ਕੀ ਪੰਜਾਬ ਦੀ ਪ੍ਰੋਡਕਸ਼ਨ ਨਾ ਵਧੂਗੀ?
ਬਿਲਕੁਲ ਜੀ।
ਕੀ ਪੰਜਾਬ ਦਾ ਰੋਜ਼ਗਾਰ ਨਾ ਵਧੂਗਾ? ਕੀ ਪੰਜਾਬ ਦੇ ਵਿੱਚ ਜੋ ਜ਼ਰੂਰਤ ਹੈ ਆਟੇ ਨੂੰ ਲੈ ਕੇ, ਰੋਟੀ ਨੂੰ ਜੋ ਬਦਲਾਵ ਆਉਣਾ ਚਾਹੀਦਾ ਹੈ, ਉਹ ਨਹੀਂ ਆ ਰਿਹਾ? ਆਪਾਂ ਰੋਟੀ ਉਹੀ ਖਾ ਰਹੇ ਹਾਂ 500 ਸਾਲਾਂ ਤੋਂ ਜੋ ਆਪਣੇ ਬਜ਼ੁਰਗ ਖਾ ਰਹੇ ਸੀ। ਬਿਮਾਰੀਆਂ ਬਦਲ ਗਈਆਂ, ਇਲਾਜ ਬਦਲ ਗਏ, ਸਾਰਾ ਕੁਝ ਬਦਲ ਗਿਆ, ਬਟ ਬੰਦੇ ਦਾ ਆਟਾ ਨਹੀਂ ਬਦਲਿਆ, ਰੋਟੀ ਨਹੀਂ ਬਦਲੀ। ਸਾਡਾ ਮਿਸ਼ਨ ਹੀ ਇਹ ਹੈ, ਤੁਸੀਂ ਜਿਵੇਂ ਦੇਖੋ, ਅਬ ਰੋਟੀ ਫਿਰ ਇਲਾਜ ਬਣੇਗੀ। ਆਯੁਰਵੇਦਾ ਦੀ ਸਮਝ ਤੇ ਸਾਇੰਸ ਬੈਕ, ਪਿੱਛੇ ਸਾਇੰਸ ਦੇ ਫਾਰਮੂਲੇ ਆ ਗਏ। ਪੰਜਾਬ ਬਾਇਓਟੈਕਨੋਲੋਜੀ ਇਨਕਿਊਬੇਸ਼ਨ ਦਾ ਸਪੋਰਟ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਪੋਰਟ ਹੈ, ਜੋ ਆਪਣੀ ਪੰਜਾਬ ਸਰਕਾਰ ਹੈ ਉਹਦੇ ਵੱਲੋਂ ਸਟਾਰਟਅਪ ਮੁਹਿੰਮ ਹੈ, ਉਹਦੇ ਵੱਲੋਂ ਸਾਨੂੰ ਫੰਡਿੰਗ ਤੇ ਗ੍ਰਾਂਟ ਮਿਲੀ ਹੈ।
ਪਹਿਲਾਂ ਜਿਵੇਂ ਮੇਰੇ ਆਪਦੇ 15 ਰਿਸਰਚ ਪੇਪਰ ਪਬਲਿਸ਼ ਹੈ, ਮੈਡਮ ਨੇ, ਇਹ ਡਾਕਟਰ ਨਵਦੀਪ ਨੇ, ਸਾਡੇ ਫਾਊਂਡਰ ਕੋ ਫਾਊਂਡਰਸ ਨੇ, ਇਹ ਵੀ ਆਪਦਾ ਯੋਗਦਾਨ ਪਾ ਰਹੇ ਆ। ਕਿਉਂ? ਕਿਉਂਕਿ ਇਹ ਗ੍ਰੇਨ ਜਿਹੜੇ ਆਪਣੇ ਲੈ ਕੇ ਆਉਂਦੇ ਆ, ਉਹ ਗ੍ਰੇਨ ਚੁਣ ਕੇ ਲੈ ਕੇ ਆਉਂਦੇ ਆ ਜਿਹੜੇ ਇਹਨਾਂ ਆਟਿਆਂ ਦੇ ਵਿੱਚ ਪੈਂਦੇ ਆ। ਉਹ ਚੱਕੀ ਵਾਲਾ ਹਿਸਾਬ ਨਹੀਂ ਕਿ ਚਾਰ ਆਟੇ ਮਿਲਾਏ ਤੇ ਕਰਤੇ। ਪਹਿਲਾਂ ਰਿਸਰਚ ਹੁੰਦੀ ਹੈ, ਫਿਰ ਇਹਨਾਂ ਨੂੰ ਟੈਸਟਾਂ ਵਾਸਤੇ ਭੇਜਦੇ ਆ, ਫਿਰ ਪੇਸ਼ੈਂਟ ਦੇ ਉੱਪਰ ਇਹਨਾਂ ਦੇ ਟਰਾਇਲਸ ਹੁੰਦੇ ਆ ਕਿ ਉਹਨਾਂ ਦਾ ਕੀ ਰਿਜ਼ਲਟ ਮਿਲਿਆ, ਫਿਰ ਇਹ ਲਾਂਚ ਹੁੰਦੇ ਆ।
ਜੀ।
ਇਹ ਜਿਹੜਾ ਆਟਾ ਆਪਣਾ Amazon ਤੇ ਵੀ ਅਵੇਲੇਬਲ, ਆਪਣੀ ਵੈਬਸਾਈਟ ਤੇ ਵੀ, jabmarzi.com ਤੇ ਵੀ ਅਵੇਲੇਬਲ, ਤੁਸੀਂ ਦੇਖ ਸਕਦੇ ਹੋ।
ਜੀ, ਜਦੋਂ ਇਸ ਆਟੇ ਨੂੰ ਤੁਸੀਂ ਬਣਾਉਣ ਦਾ ਆਈਡੀਆ ਆਇਆ ਮਨ 'ਚ, ਉਹ ਕੀ ਲੈ ਕੇ ਚੱਲੇ ਸੀ?
ਜੀ, ਕਰੋਨਾ ਟਾਈਮ ਦੇ ਵਿੱਚ ਸਰ ਮੈਂ ਦੇਖਿਆ ਕਿ ਲੋਕਾਂ ਨੂੰ ਟੈਨਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਸੀਗੀ, ਲੋਕ ਸਟ੍ਰੈਸ ਦੇ ਵਿੱਚ ਆ ਰਹੇ ਸੀ। ਫਿਰ ਮੈਂ ਸਟ੍ਰੈਸ ਦਾ ਕਾਰਨ ਲੱਭਿਆ, ਡਾਇਬਟੀਜ਼ ਦਾ ਕਾਰਨ ਲੱਭਿਆ, ਸ਼ੂਗਰ ਦਾ ਕਾਰਨ ਲੱਭਿਆ, ਉਹ ਸਟ੍ਰੈਸ ਸੀਗੀ। ਟੈਨਸ਼ਨ ਦੇ ਨਾਲ ਜਿਹੜੇ ਬੰਦੇ ਨੂੰ ਟੈਨਸ਼ਨ ਹੈ, ਸਟ੍ਰੈਸ ਹੈ ਦਿਮਾਗ ਤੇ, 70% ਬੰਦੇ ਤੁਹਾਨੂੰ ਸ਼ੂਗਰ ਦੇ ਮਰੀਜ਼ ਮਿਲਣਗੇ। ਤੇ ਫਿਰ ਮੈਂ ਦੇਖਿਆ, ਜਦੋਂ ਆંકੜਾ ਕੱਢਿਆ, ਮੈਂ ਕਿ ਹਿੰਦੁਸਤਾਨ ਦਾ 23.5 ਕਰੋੜ ਲੋਕਾਂ ਨੂੰ ਸ਼ੂਗਰ ਹੈ। ਤੇ ਜਦੋਂ ਆਟਾ ਦੇਖਿਆ ਤੇ ਮਾਰਕੀਟ ਦੇ ਵਿੱਚ ਆਟੇ ਤਿੰਨ ਚਾਰ ਆਉਂਦੇ ਸੀ, ਬਟ ਕੀ ਕੋਈ ਹਜਮ ਨਹੀਂ ਆਉਂਦਾ ਸੀ, ਕੋਈ ਕਬਜ਼ੀ ਕਰ ਦਿੰਦਾ ਸੀ, ਕਿਸੇ ਨਾਲ ਸ਼ੂਗਰ ਨਹੀਂ ਘਟਦੀ ਸੀ। ਅਸੀਂ ਫਿਰ ਦੇਖਿਆ ਕਿ ਮਾਰਕੀਟ ਦੇ ਵਿੱਚ ਜਿੰਨੇ ਵੀ ਆਟੇ ਹੈ ਉਹਨਾਂ 'ਚ ਕਮੀਆਂ ਕੀ ਹੈ। ਪਹਿਲਾਂ ਉਹ ਕਮੀਆਂ ਨੂੰ ਸਮਝਿਆ, ਕਿਉਂਕਿ ਸਰ ਆਟਾ ਇੱਕ ਵਾਰੀ ਜਦੋਂ ਬੰਦੇ ਨੇ ਲੈ ਲਿਆ, ਉਹ ਸਾਰੀ ਉਮਰ ਖਾਊ, ਉਹ ਛੇਤੀ ਛੇਤੀ ਬਦਲਦਾ ਨਹੀਂ। ਅਸੀਂ ਉਹ ਸਾਰੀਆਂ ਕਮੀਆਂ ਨੂੰ ਸਮਝਿਆ, ਉਹਨੂੰ ਲੈਬ 'ਚ ਲੈ ਕੇ ਆਏ, ਅਸੀਂ ਫਾਰਮਸ 'ਚ ਗਏ, ਖੇਤਾਂ ਦੇ ਵਿੱਚ ਗਏ, ਜਿਹੜਾ ਆਪਣਾ ਰਾਗੀ, ਬਾਜਰਾ, ਜਵਾਰ, ਕੋਧਰਾ, ਮੱਕੀ, ਇਹ ਸਾਰਿਆਂ ਨੂੰ ਦੇਖਿਆ ਕਿ ਸ਼ੂਗਰ ਕਿਹਦੇ ਨਾਲ ਘਟ ਸਕਦੀ ਹੈ, ਕਿਹੜੇ ਆਟੇ ਦੇ ਵਿੱਚ ਕਿਹੜਾ ਅਨਾਜ ਪਾਉਣਾ ਹੈ। ਬੱਚਾ ਹੈ ਮੰਨ ਲਓ ਜੀ, ਹੁਣ ਆਹ ਛੋਟਾ ਬੱਚਾ ਹੈ ਆਪਣਾ, ਹੈ ਨਾ, ਇਹ 6 ਮਹੀਨਿਆਂ ਦਾ, 8 ਮਹੀਨਿਆਂ ਤੱਕ ਇਹਨੂੰ ਕੀ ਖੁਰਾਕ ਚਾਹੀਦੀ ਹੈ, 8 ਤੋਂ 2 ਸਾਲ ਤੱਕ ਕੀ ਖੁਰਾਕ ਚਾਹੀਦੀ ਹੈ, ਕਿਤੇ ਕੈਲਸ਼ੀਅਮ ਘੱਟ ਚਾਹੀਦਾ, ਕਿਤੇ ਪ੍ਰੋਟੀਨ ਵੱਧ ਚਾਹੀਦਾ। ਇੱਕ ਬਜ਼ੁਰਗ ਬੰਦੇ ਨੂੰ ਕੀ ਚਾਹੀਦਾ? ਪ੍ਰੋਟੀਨ ਥੋੜ੍ਹਾ ਜਿਹਾ ਵੱਧ ਚਾਹੀਦਾ, ਰੋਟੀ ਜਲਦੀ ਹਜਮ ਆ ਜਾਏ ਤੇ ਉਹਨੂੰ ਕਬਜ਼ੀ ਨਾ ਹੋਵੇ, ਕਿੰਨਾ ਕੁ ਚਾਹੀਦਾ। ਜਿਹੜੇ ਬੰਦੇ ਦਾ ਲੀਵਰ ਖਰਾਬ ਹੈ, ਉਹਨੂੰ ਲੀਵਰ ਸਾਫ਼ ਵਾਸਤੇ ਚਾਹੀਦਾ, ਤਾਂ ਕਿ ਉਹਦੇ ਜਿਹੜੀ ਕੈਲਰੀਜ਼ ਘਟਾ ਦਿੱਤੀ ਜਾਣ ਆਪਣੀ ਖੁਰਾਕ ਦੇ ਵਿੱਚ। ਉਸ ਤਰੀਕੇ ਨਾਲ ਸਾਰੇ ਫਾਰਮੂਲੇ ਤੇ ਬਲੈਂਡ ਬਣਾਏ ਗਏ, ਪੇਸ਼ੈਂਟ ਦੇ ਉੱਪਰ ਟਰਾਇਲਸ ਹੋਏ, ਗਵਰਨਮੈਂਟ ਦਾ ਸਪੋਰਟ ਰਿਹਾ, ਰਿਸਰਚਾਂ ਹੋਈਆਂ, ਫਿਰ ਇਹਨੂੰ ਇੱਥੋਂ ਤੱਕ ਲੈ ਕੇ ਆਏ ਅਸੀਂ।
ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਕਣਕ ਵੀ ਉਹੀ ਆ, ਕੋਧਰਾ ਹੈਗਾ, ਰਾਗੀ ਹੈ ਕਿ ਸਾਰਾ ਕੁਝ, ਤਾਂ ਉਹਨੂੰ ਜਿਹੜੇ ਉਗਾਉਣ ਦਾ ਤਰੀਕਾ ਵੀ ਕੁਝ ਅਲੱਗ ਹੈ ਕਿ ਉਹੀ ਜਿਹੜੇ ਤੁਸੀਂ ਆਮ ਟ੍ਰੈਡੀਸ਼ਨਲ ਚੱਲਦੇ ਉਹੀ ਲੈਂਦੇ ਹੋ?
ਨਹੀਂ, ਇਹ ਸਰ ਜਿਹੜੇ ਆਪਣੇ ਆਰਗੈਨਿਕ ਹੈ, ਇੱਕ ਤਾਂ ਉਹ ਦੇਖੋ ਜੀ, ਹੁਣ ਜਿਵੇਂ ਕਣਕ ਹੈ, ਕਣਕ ਦੀਆਂ ਬਹੁਤ ਵੈਰਾਈਟੀਆਂ, ਝੋਨਾ ਹੈ, ਝੋਨੇ ਦੀਆਂ ਬਹੁਤ ਵੈਰਾਈਟੀਆਂ। ਜਿਵੇਂ ਆਪਾਂ ਸਰ੍ਹੋਂ ਦਾ ਤੇਲ ਦੀ ਗੱਲ ਕਰ ਲਈਏ, ਸਰ੍ਹੋਂ ਦਾ ਤੇਲ, ਕਈ ਤੇਲ ਕੌੜੇ ਹੈ, ਕਈ ਮਿੱਠੇ ਹੈ। ਆਪਣੀ ਖਾਣ ਦੀ ਵਰਤੋਂ ਦੇ ਵਿੱਚ ਕਿਹੜਾ ਤੇਲ ਆਉਣਾ ਚਾਹੀਦਾ ਹੈ, ਕਿਸੇ ਨੂੰ ਨਹੀਂ ਪਤਾ। ਇਸੇ ਤਰੀਕੇ ਨਾਲ ਕੋਧਰੇ ਦੀਆਂ, ਰਾਗੀ ਦੀਆਂ, ਮੱਕੀ ਦੀਆਂ, ਬਾਜਰੇ ਦੀਆਂ, ਆਰਗੈਨਿਕ ਅਮਰੰਥ ਦੀਆਂ ਬਹੁਤ ਵੈਰਾਈਟੀਜ਼ ਹੈ ਕਿ ਆਪਾਂ ਦਵਾਈ ਵਾਸਤੇ ਕਿਹੜਾ ਚੱਕਣਾ। ਉਹ ਜਿਵੇਂ ਆਪਣੇ ਮੈਡਮ ਨੇ ਪਲਾਂਟ ਬਰੀਡਰ ਹੈ, ਡਾਕਟਰਸ ਹੈ ਪਾਲਮਪੁਰ ਯੂਨੀਵਰਸਿਟੀ ਤੋਂ, ਮੈਂ ਖੁਦ ਲਵਲੀ ਯੂਨੀਵਰਸਿਟੀ ਪੜ੍ਹਾਇਆ ਹੈ, ਹਨਾ। ਤੇ ਉਹ ਸਾਰੀਆਂ ਆਇਡੈਂਟੀਫਾਈ ਕਰਕੇ ਫਿਰ ਉਹਦੇ ਵਿੱਚ ਗ੍ਰੇਨਸ ਦੇਖੇ ਜਾਂਦੇ ਕਿ ਆਰਗੈਨਿਕ ਗ੍ਰੇਨਸ ਆਉਣ ਆਪਣੇ ਕੋਲੇ। ਨਾਰਮਲੀ ਕੀ ਹੁੰਦਾ, ਟੋਟਾ ਪੀਸ ਦਿੰਦੇ ਆ ਕਈ ਲੋਕ, ਹਨਾ, ਆਪਾਂ ਟੋਟਾ ਨਹੀਂ ਪੀਸਦੇ, ਕੁਆਲਿਟੀ ਗ੍ਰੇਨ ਦੇਖੀ ਜਾਂਦੇ ਆ ਕਿ ਮੋਇਸਚਰ ਨਾ ਆਵੇ। ਹੁਣ ਜਿਵੇਂ ਇੱਕ ਬਿਮਾਰੀ ਵਾਲੇ ਪੇਸ਼ੈਂਟ ਨੂੰ ਦੇਖਣਾ, ਉਹਦੇ ਵਿੱਚ ਕੋਈ ਫੰਗਸ ਨਾ ਹੋਵੇ, ਕੋਈ ਕੀੜਾ ਨਾ ਹੋਵੇ। ਕਿਸੇ ਨੂੰ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਸਾਉਣ ਭਾਦੋ ਮਹੀਨੇ 'ਚ ਸਮੈਲ ਮਾਰਨ ਲੱਗ ਜਾਂਦਾ, ਲੋਕ ਉਵੇਂ ਪੀਸ ਕੇ ਖਵਾਈ ਜਾਂਦੇ, ਉਹ ਵੀ ਸਿਸਟਮ ਨਹੀਂ ਹੈ। ਸਾਰੀ ਚੀਜ਼ ਫਿਰ ਆਪਣੀ ਹਰੇਕ ਜਿਹੜਾ ਬੈਚ ਬਣਦਾ ਉਹਨੂੰ ਲੈਬ ਟੈਸਟਿੰਗ ਹੁੰਦੀ ਹੈ, ਉਹ ਟੈਸਟ ਆਉਂਦਾ ਟਰਾਂਸਪੇਰੈਂਸੀ ਤੇ ਪੂਰੀ ਓਨੈਸਟੀ ਨਾਲ ਆਪਾਂ ਆਪਦੀ ਵੈਬਸਾਈਟ ਤੇ ਪਾ ਦਿੰਦੇ ਆ ਤੇ ਕਿ ਭਾਈ ਤੁਸੀਂ ਦੇਖੋ, ਤੇ ਉਹ ਅਨਾਜ ਨੂੰ ਚੁਣ ਕੇ ਇਹਦੇ ਵਿੱਚ ਫਿਰ ਮਿਲਾਇਆ ਜਾਂਦਾ ਹੈ। ਫਿਰ ਦੇਖਿਆ ਜਾਂਦਾ ਹੈ ਕਿ ਅੱਛਾ, ਰੋਟੀ ਸੌਫਟ ਬਣੀ। ਜੇ ਲੇਡੀਜ਼ ਸਰ ਘਰੇ ਇਹ ਕਹਿ ਦੇਣ ਕਿ ਰੋਟੀ ਟੁੱਟਦੀ ਹੈ, ਪੇੜਾ ਨਹੀਂ ਸਹੀ ਬਣਦਾ, ਬੇਲੀ ਸਹੀ ਨਹੀਂ ਜਾਂਦੀ, ਕਿ ਨਹੀਂ ਮੈਂ ਤਾਂ ਬਣਾਉਣਾ ਹੀ ਨਹੀਂ, ਫਿਰ ਤਾਂ ਅਸੀਂ ਫੇਲ ਹੈ। ਫਿਰ ਉਸ ਤੇ ਰਿਸਰਚ ਕੀਤੀ ਜਾਂਦੀ ਹੈ, ਫਿਰ ਖਾਣ ਤੇ ਦੇਖਿਆ ਜਾਂਦਾ ਕਿ ਜੇ ਖਾ ਕੇ ਆਟਾ ਜੇ ਸਹੀ ਹਜਮ ਹੀ ਨਹੀਂ ਆਊਗਾ, ਉਹ ਸਰੀਰ ਨੂੰ ਠੀਕ ਕਿਵੇਂ ਕਰੂਗਾ, ਬਿਮਾਰੀ ਨੂੰ ਠੀਕ ਕਿਵੇਂ ਕਰੀ ਜਾਊਗਾ? ਸਾਡਾ ਮੇਨ ਸਾਰੇ ਜਬ ਮਰਜ਼ੀ ਦੇ ਬ੍ਰਾਂਡ ਦਾ ਮਕਸਦ ਹੀ ਇਹ ਹੈ ਕਿ ਜਿਹੜੀ ਚੀਜ਼ ਤੁਸੀਂ ਖਾਓਗੇ, ਹਜਮ ਤੁਹਾਨੂੰ ਨਾਲ ਦੀ ਨਾਲ ਆ ਜਾਊਗੀ।
ਇਹਦੇ ਵਿੱਚ ਸਟਾਰਟਅੱਪ ਪੰਜਾਬ ਤੁਹਾਨੂੰ ਕਿਵੇਂ ਸਹਾਈ ਹੋਇਆ ਲੋਕਾਂ 'ਚ ਇਹ ਪ੍ਰੋਡਕਟ ਲੈ ਕੇ ਆਉਣ ਲਈ?
ਸਰ, ਸਭ ਤੋਂ ਪਹਿਲਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਸਾਨੂੰ ਸਪੋਰਟ ਕੀਤਾ। ਅਸੀਂ ਉਹਨਾਂ ਕੋਲੇ ਆਈਡੀਆ ਲੈ ਕੇ ਗਏ, ਉਹਨਾਂ ਨੇ ਆਪਦੀ 2 ਲੱਖ ਰੁਪਈਆ ਸਾਨੂੰ ਹੈਲਪ ਕੀਤੀ। ਪੰਜਾਬ ਸਾਇੰਸ ਟੈਕਨੋਲੋਜੀ ਵੱਲੋਂ, PSCT ਵੱਲੋਂ ਸਾਨੂੰ ਗ੍ਰਾਂਟ ਮਿਲੀ 2 ਲੱਖ ਰੁਪਈਆ। ਉਹਦੇ ਨਾਲ ਅਸੀਂ ਰਿਸਰਚ ਤੇ ਪੈਸਾ ਲਾਇਆ। ਰਿਸਰਚ ਤੋਂ ਪੈਸਾ ਲਾਉਣ ਤੋਂ ਬਾਅਦ ਫਿਰ ਦਪਿੰਦਰ ਸਰ ਸੀਗੇ ਸਟਾਰਟਅੱਪ ਪੰਜਾਬ ਦੇ, ਉਹਨਾਂ ਨੇ ਸਾਨੂੰ ਐਂਡੋਰਸ ਕੀਤਾ ਕਿ ਤੁਸੀਂ ਸਟਾਰਟਅੱਪ ਪੰਜਾਬ ਦੇ ਨਾਲ ਜੁੜੋ, ਕਿ ਤੁਹਾਨੂੰ ਇੱਕ ਰਨਵੇ ਦੇਵਾਂਗੇ ਅਸੀਂ। ਫਿਰ ਉਹਨਾਂ ਨਾਲ ਅਸੀਂ ਆਈਡੀਆ ਆਪਦਾ ਡਿਸਕਸ ਕੀਤਾ, ਉਹਨਾਂ ਨੇ ਟੀਮ ਆਪਦੀ ਦਿੱਤੀ ਸਾਨੂੰ ਕਿ ਫਰਦਰ ਰਿਸਰਚ ਕਿਵੇਂ ਕਰਨੀ ਹੈ, ਕਿਹੜੀ ਗਵਰਨਮੈਂਟ ਦੀ ਸਕੀਮ ਲੈ ਸਕਦੇ ਹੋ, ਕਿੱਥੇ ਤੁਸੀਂ ਪ੍ਰੋਡਕਸ਼ਨ ਕਰ ਸਕਦੇ ਹੋ ਆਪਦੀ, ਕੀ ਮਿਨਿਸਟਰੀਜ਼ ਦੀਆਂ ਕਿਹੜੀਆਂ ਸਕੀਮਸ ਹੈ। ਕਿ ਜਿਵੇਂ ਸਟਾਰਟਅਪ ਹੁਣ ਸਾਨੂੰ 3 ਲੱਖ ਰੁਪਏ ਪੰਜਾਬ ਸਰਕਾਰ ਵੱਲੋਂ ਮਿਲਣ ਜਾ ਰਿਹਾ ਹੈ। ਉਸ ਤੋਂ ਬਾਅਦ ਸਰਕਾਰ ਸਾਨੂੰ 25 ਲੱਖ ਰੁਪਏ ਵਾਸਤੇ ਵੀ ਸਾਨੂੰ ਸ਼ਾਇਦ ਚੋਨਿਤ ਕਰ ਲਿੱਤੀ ਜਾਊਗੀ ਸਾਡਾ ਜਿਹੜਾ ਸਟਾਰਟਅਪ ਹੈ, ਕਿਉਂਕਿ ਜਦੋਂ ਪ੍ਰੋਡਕਟ ਦੇ ਵਿੱਚ ਰਿਜ਼ਲਟ ਹੋਣ, ਪੇਸ਼ੈਂਟ ਦੁਬਾਰਾ ਮੰਗੇ, ਤੁਹਾਡਾ ਪ੍ਰੋਡਕਟ ਬਾਰ-ਬਾਰ ਮੰਗੇ, ਸਰਕਾਰ ਨੂੰ ਵੀ ਉਸ ਚੀਜ਼ ਤੇ ਵਿਸ਼ਵਾਸ ਹੋ ਜਾਂਦਾ ਕਿ ਇਹ ਸਟਾਰਟਅਪ ਅੱਗੇ ਜਾਣ ਯੋਗ ਹੈ। ਕਿ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪੰਜਾਬ ਆਪਣਾ ਚਾਵਲ ਤੇ ਆਟਾ ਸਾਰੇ ਹਿੰਦੁਸਤਾਨ ਨੂੰ ਜੇ ਆਪਾਂ ਖਵਾ ਸਕਦੇ ਹਾਂ, ਸਾਊਦੀ ਅਰਬ ਤੱਕ ਖਵਾ ਸਕਦੇ ਹਾਂ, ਤੇ ਕੀ ਆਪਣੇ ਪੰਜਾਬ 'ਚੋਂ ਇੱਕ ਇਹੋ ਜਿਹਾ ਆਟਾ ਬ੍ਰਾਂਡ ਨਹੀਂ ਨਿਕਲ ਸਕਦਾ ਜੋ ਸਾਰੇ ਹਿੰਦੁਸਤਾਨ ਨੂੰ ਹਰੇਕ ਬਿਮਾਰੀ ਵਾਸਤੇ ਆਪਾਂ ਆਟਾ ਖਵਾ ਦਈਏ?
ਜੀ, ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਹਮੇਸ਼ਾ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਲਈ ਵਚਨਬੱਧ ਹੈਗੀ। ਲਗਾਤਾਰ 62,000 ਨੌਕਰੀਆਂ ਵੀ ਲੋਕਾਂ ਨੂੰ ਦਿੱਤੀਆਂ ਗਈਆਂ ਔਰ ਹੁਣ ਸਟਾਰਟਅੱਪ ਪੰਜਾਬ ਦੇ ਨਾਲ ਨੌਜਵਾਨਾਂ ਨੂੰ ਨਵੇਂ ਰਾਹ ਖੁੱਲ ਰਹੇ ਨੇ। ਕਿਵੇਂ ਦੇਖਦੇ ਹੋ?
ਸਰ ਦੇਖੋ, ਜਦੋਂ ਅਸੀਂ ਆਪ ਜੌਬ ਕਰਦੇ ਹੁੰਦੇ ਸੀ, ਅਸੀਂ ਜੌਬ ਟੇਕਰ ਸੀ, ਨੌਕਰੀ ਮੰਗਦੇ ਸੀ। ਇੱਕ ਇਹੋ ਜਿਹੇ ਲੈਵਲ ਤੇ ਜਾਣ ਤੋਂ ਬਾਅਦ ਹੁਣ ਸਾਨੂੰ ਪਤਾ ਲੱਗਿਆ ਕਿ ਯਾਰ ਆਪਾਂ ਕਿਸੇ ਨੂੰ ਰੋਜ਼ਗਾਰ ਵੀ ਦੇ ਸਕਦੇ ਹਾਂ, ਸਮਰੱਥ ਹੈ। ਸਾਡੇ ਨਾਲ ਆ ਮਿਸਟਰ ਜਗਮੀਤ ਸਿੰਘ ਜੀ ਜੁੜੇ ਨੇ, ਤੁਸੀਂ ਦੇਖ ਸਕਦੇ ਹੋ, ਉਹ MSc ਅਗਰੋਨਮੀ ਨੇ। ਇਸ ਤੋਂ ਇਲਾਵਾ ਪੇਂਡੂ ਏਰੀਆਜ਼ ਦੇ ਜਿਹੜੀਆਂ ਅਰਾਊਂਡ 15 ਤੋਂ 20 ਲੇਡੀਜ਼ ਸਾਡੇ ਨਾਲ ਕੰਮ ਕਰ ਰਹੀਆਂ, ਕਿਉਂਕਿ ਲੇਡੀਜ਼ ਪੈਕਿੰਗ ਬਹੁਤ ਸਹੀ ਕਰਦੀਆਂ, ਸਾਫ਼ ਸਫਾਈ ਦਾ ਧਿਆਨ ਰੱਖਦੀਆਂ। ਤੇ ਹੁਣ ਜਿਹੜਾ ਯੋਗਦਾਨ ਉਹ ਆਟੇ ਦਾ ਆ ਗਿਆ, ਆਟੇ ਵਿੱਚ ਲੇਡੀਜ਼ ਅੱਗੇ ਆਉਣਗੇ। ਅਰਾਊਂਡ ਇਸ ਤੋਂ ਵੀ ਵਧੀਆ ਚੀਜ਼, ਸਾਡੇ ਨਾਲ ਡਿਲੀਵਰੀ ਪਾਰਟਨਰ ਜੁੜੇ ਹੋਏ 10 ਤੋਂ 12 ਮੁੰਡੇ, ਜਿਹੜੇ ਹਰ ਰੋਜ਼ ਸਾਡੀ ਡਿਲੀਵਰੀ ਟਰਾਈ ਸਿਟੀ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਵਿੱਚ ਅਵੇਲੇਬਲ ਹੈ ਸਾਡੀ। 15 ਜਣੇ ਉਹਨਾਂ ਨੂੰ, ਟੋਟਲ 30 ਜਣਿਆਂ ਨੂੰ ਅਸੀਂ ਰੋਜ਼ਗਾਰ ਦੇ ਰਹੇ ਹਾਂ। ਇਹਦੇ ਨਾਲ ਨਾਲ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਇੰਡੀਆ ਲੈਵਲ ਤੇ ਲਿਜਾ ਕੇ ਘੱਟੋ ਘੱਟ 2 ਤੋਂ 3 ਹਜ਼ਾਰ ਬੰਦੇ ਨੂੰ ਰੋਜ਼ਗਾਰ ਦੇਣ ਦਾ।
ਧੰਨਵਾਦ।
Thank you.
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਸਟਾਰਟਅੱਪ ਪੰਜਾਬ ਨੌਜਵਾਨਾਂ ਲਈ, ਪੰਜਾਬ ਲਈ ਇੱਕ ਰੋਜ਼ਗਾਰ ਲਈ, ਵਪਾਰ ਲਈ ਲਾਹੇਵੰਦ ਸਿੱਧ ਹੋ ਰਿਹਾ।
ਅੱਜ ਇਹ ਆਪਣਾ ਕਾਰੋਬਾਰ ਕਰ ਰਹੇ ਨੇ ਕਿਉਂਕਿ ਪੰਜਾਬ ਸਰਕਾਰ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਨੌਜਵਾਨਾਂ ਦਾ ਸਾਥ ਦਿੱਤਾ ਔਰ ਅੱਜ ਆਪਣੀ ਜਿਹੜੀ ਪ੍ਰੋਡਕਸ਼ਨ ਨੇ ਪੂਰੇ ਪੰਜਾਬ ਭਰ 'ਚ ਔਰ ਪੂਰੇ ਭਾਰਤ ਦੇ ਵਿੱਚ ਭੇਜ ਰਹੇ ਨੇ।
ਆ ਇਹਨਾਂ ਨੂੰ ਲੈ ਕੇ ਜਾਣਗੇ।
ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਜਲੰਧਰ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।